Land Pooling Policy ਦੇ ਖਿਲਾਫ ਤੇ ਅੱਜ ਕਿਸਾਨਾਂ ਵੱਲੋਂ ਟਰੈਕਟਰ ਮਾਰਚ ਕੀਤੇ ਜਾ ਰਹੇ ਨੇ ਕਿ ਵੱਡੀ ਗਿਣਤੀ 'ਚ ਕਿਸਾਨ ਟਰੈਕਟਰ ਲੈ ਕੇ ਪਹੁੰਚੇ ਨੇ। ਤਸਵੀਰਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਤੁਹਾਨੂੰ ਸ਼ੋਰੂਮ ਮਿਲਣੇ ਹੈ, ਇੱਕ ਤੁਹਾਨੂੰ ਪਲਾਟ ਹੀ ਮਿਲਣਾ 1000 ਗਜ ਦਾ, ਉਹਦੇ ਵਿੱਚ ਤੁਸੀਂ ਕਰੋੜਪਤੀ ਬਣ ਜਾਓਗੇ। ਉਹ ਤੁਸੀਂ ਕਰੋੜਪਤੀ ਬਣਨਾ ਨਹੀਂ ਚਾਹੁੰਦੇ?
ਸਾਨੂੰ ਜਿਹੜੀ ਇਹ ਪਾਲਿਸੀ ਹੈ ਪਹਿਲਾਂ ਹੀ ਮਤਲਬ ਸਾਡੇ ਤੇ ਲਾਗੂ ਹੋਈ ਹੋਈ ਹੈ। ਉੱਥੇ ਵੀ ਇਸ ਤਰ੍ਹਾਂ ਹੀ 2013 ਦੇ ਵਿੱਚ ਜ਼ਮੀਨ ਅਕਵਾਇਰ ਹੋਈ ਸੀਗੀ। ਲੈਂਡ ਦੇ ਵਿੱਚ ਉਹਨੂੰ ਡਿਵੈਲਪ ਹੋਣ ਤੇ ਘੱਟੋ ਘੱਟ 10-12 ਸਾਲ ਲੱਗਣੇ ਆ ਜੀ। 10-12 ਸਾਲ ਕਿਸਾਨ ਕੀ ਕਰੇਗਾ ਆਪਣੇ ਘਰ ਦੇ?
ਲੱਖ ਰੁਪਏ ਦੇਣਾ ਅਸੀਂ ਕਿ ਠੇਕਾ।
ਨਹੀਂ, ਲੱਖ ਰੁਪਿਆ।
Land Pooling Policy ਦੇ ਖਿਲਾਫ ਭਾਵੇਂ ਵਿਰੋਧੀ ਧਿਰ ਦੀਆਂ ਜਿਹੜੀਆਂ ਪਾਰਟੀਆਂ ਨੇ ਲਗਾਤਾਰ ਵਿਰੋਧ ਕਰ ਰਹੀਆਂ ਨੇ, ਕਿਸਾਨ ਜਥੇਬੰਦੀਆਂ ਵਿਰੋਧ ਕਰ ਰਹੀਆਂ ਨੇ ਤੇ ਅੱਜ ਕਿਸਾਨਾਂ ਵੱਲੋਂ ਟਰੈਕਟਰ ਮਾਰਚ ਕੀਤੇ ਜਾ ਰਹੇ ਨੇ ਵਿਰੋਧ ਦੇ ਵਿੱਚ। ਇਸ ਨੂੰ ਲੈ ਕੇ ਬੜੌਦੀ ਟੋਲ ਪਲਾਜ਼ਾ ਉੱਤੇ ਖੜ੍ਹੇ ਹਾਂ, ਜਿੱਥੇ ਕਿ ਵੱਡੀ ਗਿਣਤੀ 'ਚ ਕਿਸਾਨ ਟਰੈਕਟਰ ਲੈ ਕੇ ਪਹੁੰਚੇ ਨੇ। ਤਸਵੀਰਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਲਾਈਵ। ਵੱਧ ਤੋਂ ਵੱਧ ਤੁਸੀਂ ਸ਼ੇਅਰ ਕਰਦੇ ਰਹੋ ਤਾਂ ਕਿ ਲੋਕਾਂ ਤੱਕ ਇਹ ਖਬਰ ਪਹੁੰਚ ਸਕੇ, ਲੋਕਾਂ ਨੂੰ ਪਤਾ ਲੱਗ ਸਕੇ ਕਿ ਕਿਸ ਤਰੀਕੇ ਦੀ ਜਿਹੜੀ ਅੱਗੇ ਵਿਰੋਧਤਾ ਹੋ ਰਹੀ ਹੈ। ਤਾਂ ਸਰਕਾਰ ਕਹਿ ਰਹੀ ਹੈ ਕਿ ਅਸੀਂ ਪਾਲਿਸੀ ਲੈ ਕੇ ਆਏ ਹਾਂ ਜੀ ਨਵੀਂ, ਉਸ ਪਾਲਿਸੀ ਦੇ ਵਿੱਚ ਬਹੁਤ ਫਾਇਦੇ ਨੇ। ਇੱਕ ਤਾਂ ਤੁਹਾਨੂੰ ਸ਼ੋਰੂਮ ਮਿਲਣੇ ਹੈ, ਇੱਕ ਤੁਹਾਨੂੰ ਪਲਾਟ ਹੀ ਮਿਲਣਾ 1000 ਗਜ ਦਾ, ਉਹਦੇ ਵਿੱਚ ਤੁਸੀਂ ਕਰੋੜਪਤੀ ਬਣ ਜਾਓਗੇ। ਉਹ ਤੁਸੀਂ ਕਰੋੜਪਤੀ ਬਣਨਾ ਨਹੀਂ ਚਾਹੁੰਦੇ?
ਸਾਡਾ ਪਿੰਡ ਹੁਸ਼ਿਆਰਪੁਰ ਹੈ ਜੀ। ਸਾਨੂੰ ਜਿਹੜੀ ਇਹ ਪਾਲਿਸੀ ਹੈ ਪਹਿਲਾਂ ਹੀ ਮਤਲਬ ਸਾਡੇ ਤੇ ਲਾਗੂ ਹੋਈ ਹੋਈ ਹੈ। ਉੱਥੇ ਵੀ ਇਸ ਤਰ੍ਹਾਂ ਹੀ 2013 ਦੇ ਵਿੱਚ ਜ਼ਮੀਨ ਅਕਵਾਇਰ ਹੋਈ ਸੀਗੀ ਤੇ ਇਸੇ ਤਰ੍ਹਾਂ ਸਾਨੂੰ ਇਹਨਾਂ ਨੇ ਆਪਸ਼ਨ ਸੀਗੀ ਕਿ ਤੁਸੀਂ ਜਾਂ ਤਾਂ ਪੈਸੇ ਚੱਕ ਲਓ ਜਾਂ ਤੁਸੀਂ ਲੈਂਡ ਪੂਲਿੰਗ ਲੈ ਲਓ। ਤੇ ਜਦ ਕਿ ਹੁਣ ਜਿਹੜੀ ਨਵੀਂ ਪਾਲਿਸੀ ਹੈ ਉਹਦੇ ਵਿੱਚ ਇਹ ਚੀਜ਼ ਹੈ ਨਹੀਂ ਗੀ। ਉੱਥੇ ਸਾਰੇ ਸਿਰਫ ਇਹਨਾਂ ਨੂੰ ਇਹ ਲੈਂਡ ਪੂਲਿੰਗ ਹੀ ਦੇਣੀ ਹੈ ਕਿਸਾਨਾਂ ਨੂੰ। ਜਦ ਕਿ ਕਿਸਾਨ ਜੇ ਸਾਰੀ ਲੈਂਡ ਪੂਲਿੰਗ ਹੀ ਮਿਲ ਜੂਗੀ ਤਾਂ ਲੈਂਡ ਪੂਲਿੰਗ ਲੈਣ ਦੇ ਵਿੱਚ ਉਹਨੂੰ ਡਿਵੈਲਪ ਹੋਣ ਤੇ ਘੱਟੋ ਘੱਟ 10-12 ਸਾਲ ਲੱਗਣੇ ਆ ਜੀ। 10-12 ਸਾਲ ਕਿਸਾਨ ਕੀ ਕਰੇਗਾ ਆਪਣੇ ਘਰ ਦੇ?
ਲੱਖ ਰੁਪਏ ਦੇਣਾ ਅਸੀਂ ਕਿ ਠੇਕਾ।
ਨਹੀਂ, ਲੱਖ ਰੁਪਿਆ ਕੀ ਕਰੂਗਾ ਜੀ? ਲੱਖ ਜਿਹੜਾ ਪਰਿਵਾਰ ਹੈ ਪਿੱਛੇ ਉਹ ਸਾਰੇ ਬੰਦੇ ਵਿਹਲੇ ਹੋ ਜਾਣੇ, ਜਿਹੜਾ ਕਿੱਤਾ ਉਹਨਾਂ ਦਾ ਉਹ ਮਤਲਬ ਚਲੇ ਜਾਣਾ। ਫਿਰ ਕੀ ਕਰਨਗੇ? ਖਰਚਾ ਹੀ ਕਰਨਗੇ। ਮੁੰਡੇ ਜਿਹੜੇ ਬੱਚੇ ਅੱਜ ਕੱਲ੍ਹ ਨਹੀਂ ਸਮਝਦੇ ਨਾ, ਉਹ ਨਵੇਂ ਤੇ ਨਵੇਂ ਖਰਚੇ ਛੇੜਨਗੇ।
ਔਰ ਕਹਿੰਦੇ ਕਿ ਅਸੀਂ ਲੱਖਾਂਪਤੀ ਕਰੋੜਾਂਪਤੀ ਜਿਹੜੇ ਬੰਦਿਆਂ ਨੂੰ ਕੀਤਾ ਹੈ, ਉਹ ਨਜ਼ਾਰੇ ਲੈ ਰਹੇ ਨੇ ਜ਼ਿੰਦਗੀ।
ਨਹੀਂ ਸਾਹਿਬ, ਨਜ਼ਾਰੇ ਤਾਂ ਕੋਈ ਨਹੀਂ ਹੈਗੇ ਇਹਦੇ 'ਚ। ਨਜ਼ਾਰੇ ਤਾਂ ਇਹਨਾਂ ਦੇ ਕਹਿਣ ਦੇ ਹੈਗੇ ਆ। ਇਹਨਾਂ ਨੇ ਸਾਰਾ ਜਿਹੜਾ ਰਲ ਵੱਟ ਕੱਟ ਕੇ ਜ਼ਮੀਨ ਖੋਹਣ ਦੀ ਇੱਕ ਜਿਹੜੀ ਪਾਲਿਸੀ ਬਣਾਈ ਹੈ। ਹਾਂ, ਤੁਸੀਂ ਅਗਰ ਉਹਨੂੰ ਕਰਨਾ ਹੀ ਹੈਗਾ ਤੇ ਇਹ ਆਪਸ਼ਨ ਰੱਖੋ ਵੀ ਕਿਸਾਨ ਜਾਂ ਤਾਂ ਲੈਂਡ ਪੂਲਿੰਗ ਲੈ ਲੇ ਜਾਂ ਉਹਦੇ 'ਚ ਕੈਸ਼ ਕੰਪਨਸੇਸ਼ਨ ਲੈ ਲੇ। ਇਸ ਤਰ੍ਹਾਂ ਦਾ ਜ਼ਰੂਰ ਹੋਣਾ ਚਾਹੀਦਾ।
ਬਾਪੂ ਜੀ, ਠੀਕ ਨਹੀਂ ਹੈ ਪਾਲਿਸੀ ਇਹ?
ਨਹੀਂ, ਸਾਨੂੰ ਠੀਕ ਨਹੀਂ ਜੀ ਇਹ।
ਨਿਊ ਚੰਡੀਗੜ੍ਹ ਵਸਾਇਆ, ਉਹ ਕਹਿੰਦਾ ਕਿ ਇਹ ਤਾਂ ਲੋਕ ਕਰੋੜਪਤੀ ਬਣ ਗਏ, ਗੱਡੀਆਂ ਫੋਰਚੂਨਰਾਂ, ਥਾਰ ਗੱਡੀਆਂ, ਕੋਠੀਆਂ ਪਾ ਲਈਆਂ ਇਹਨਾਂ ਨੇ।
ਸਾਨੂੰ ਇਹ ਮੁੰਡਾ ਕਹਿੰਦਾ ਹੈ।
ਹਾਂਜੀ, ਠੀਕ ਹੈ, ਬਿਲਕੁਲ। ਦੇਖੋ ਕਿ ਟਰੈਕਟਰ ਮਾਰਚ ਜਿਹੜਾ ਕੀਤਾ ਜਾ ਰਿਹਾ ਹੈ, ਤਸਵੀਰਾਂ ਦਿਖਾ ਦਿੰਦੇ ਆ। ਟਰੈਕਟਰ ਨਿਕਲੇ ਨੇ ਜਿਹੜੇ ਬੜੌਦੀ ਟੋਲ ਪਲਾਜ਼ੇ ਤੋਂ ਕੁਰਾਲੀ ਵੱਲ ਨੂੰ।
ਟਰੈਕਟਰ ਨਿਕਲੇ ਨੇ ਬੜੌਦੀ ਟੋਲ ਪਲਾਜ਼ੇ ਤੋਂ ਕੁਰਾਲੀ ਵੱਲ ਨੂੰ। ਤੁਸੀਂ ਦੇਖੋ, ਵੱਡੀ ਗਿਣਤੀ ਦੇ ਟਰੈਕਟਰ ਜਿਹੜੇ ਅੱਜ ਵਿਰੋਧ ਦੇ ਵਿੱਚ ਨੇ, ਤਾਂ ਉਹਨਾਂ ਵੱਲੋਂ ਕਿਹਾ ਜਾ ਰਿਹਾ ਹੈ ਕਿਸਾਨਾਂ ਵੱਲੋਂ ਕਿ ਅਸੀਂ ਕਿਸੇ ਵੀ ਤਰੀਕੇ ਦੇ ਨਾਲ ਐਗਰੀ ਨਹੀਂ ਹੋਵਾਂਗੇ। ਤੁਸੀਂ ਦੇਖੋ ਕਿ ਕਾਫੀ ਜਾਮ ਵੀ ਲੱਗਿਆ, ਕਾਫੀ ਜਿਹੜਾ ਵਿਰੋਧ ਅੱਜ ਕੀਤਾ ਜਾ ਰਿਹਾ ਪੰਜਾਬ ਭਰ ਦੇ ਵਿੱਚ। ਇਹ ਤਸਵੀਰਾਂ ਤੁਹਾਨੂੰ ਲਾਈਵ ਦਿਖਾ ਰਹੇ ਹਾਂ, ਤੁਸੀਂ ਸ਼ੇਅਰ ਕਰਦੇ ਰਹੋ ਤਾਂ ਕਿ ਲੋਕਾਂ ਤੱਕ ਇਹ ਖਬਰ ਪਹੁੰਚ ਸਕੇ। ਆਹ ਦਿਖਾ ਦਿਓ ਸੁਮਿਤ ਇੱਕ ਵਾਰ, ਇੱਧਰੋਂ ਦਿਖਾ ਦਿਓ, ਇੱਥੇ ਖੜ੍ਹ ਜਾਓ ਆਰਾਮ ਨਾਲ। ਆਹ ਦੇਖੋ ਤੁਸੀਂ, ਟਰੈਕਟਰ ਵੱਡੀ ਗਿਣਤੀ 'ਚ ਪਹੁੰਚੇ ਨੇ। ਤਾਂ ਤੁਸੀਂ ਦੇਖੋ ਕਿ ਟਰੈਕਟਰਾਂ ਦੀ ਤਸਵੀਰਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਲਾਈਵ। ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਦੇ ਰਹੋ ਤਾਂ ਕਿ ਖਬਰ ਅੱਗੇ ਦਰਸ਼ਕਾਂ ਤੱਕ ਪਹੁੰਚਦੀ ਰਹੇ। ਤਾਂ ਕਾਫੀ ਟਰੈਕਟਰ ਜਿਹੜੇ ਸੈਂਕੜੇ ਇੱਕ ਤਾਦਾਦ ਦੇ ਵਿੱਚ ਜਿਹੜੇ ਟਰੈਕਟਰ ਨੇ ਅੱਜ ਬਲੌਦੀ ਟੋਲ ਪਲਾਜ਼ਾ ਕੁਰਾਲੀ ਵੱਲ ਨੂੰ ਜਾ ਰਹੇ ਨੇ। ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਤਸਵੀਰਾਂ। ਮਾਵੀ ਜੀ, ਅੱਜ Land Pooling Policy ਦੇ ਖਿਲਾਫ ਕਿਸਾਨਾਂ ਵੱਲੋਂ ਟਰੈਕਟਰ ਲੈ ਕੇ ਸੜਕਾਂ ਤੇ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਤਾਂ ਅੱਜ ਪਾਲਿਸੀ ਦੇ ਖਿਲਾਫ ਕਿਉਂ ਹੈ ਰੋਸ ਪ੍ਰਦਰਸ਼ਨ? ਸਰਕਾਰ ਤਾਂ ਕਹਿ ਰਹੀ ਹੈ ਕਿ ਇਹ ਕਿਸਾਨਾਂ ਦੇ ਫਾਇਦੇ ਵਾਸਤੇ ਹੈ, ਕਰੋੜਪਤੀ ਬਣਾਉਣਾ ਹੈ ਕਿਸਾਨਾਂ ਨੂੰ।
ਬਿਲਕੁਲ, ਉਹਨਾਂ ਨੇ ਸਰਵੇਖਣ ਕੀਤਾ ਹੋਏਗਾ, ਪਰ ਸਾਨੂੰ ਦੇਖੋ ਆ ਕੇ ਸਾਡੇ ਨਾਲ ਕਿੱਥੇ ਕੀਤਾ, ਉਹਦਾ ਪਤਾ ਤਾਂ ਲੱਗੇ ਨਾ, ਅੰਕੜੇ ਵੀ ਹੈ ਕਿੱਥੇ ਨੇ। ਕਹਿੰਦੇ ਨੇ ਕਾਗਜ਼ਾਂ 'ਚ ਹੋਇਆ ਸਰਵੇਖਣ ਸਾਡਾ, ਹੁਣ ਸਾਡਾ ਇਕੱਠ ਦੱਸਦਾ ਵੀ ਅਸੀਂ ਇਸ ਚੀਜ਼ ਤੋਂ ਵਿਰੁੱਧ ਹਾਂ। ਹਾਂ, ਸਰਕਾਰ ਨੂੰ ਚਾਹੀਦਾ, ਅਸੀਂ ਆਪਣੀਆਂ ਪਾਲਿਸੀਆਂ ਦੱਸਦੇ ਹਾਂ ਵੀ ਸਾਨੂੰ ਕਿਵੇਂ ਦਾ ਚਾਹੀਦਾ ਆ। ਜੇ ਉਹਦੇ ਵਿੱਚ ਕੋਈ ਸੋਧ ਹੋਣੀ ਹੈ, ਜੇ ਸਾਨੂੰ ਪਸੰਦ ਹੋਇਆ ਸੋਧ ਕਰਕੇ ਤਾਂ ਅਸੀਂ ਰੱਖ ਲਾਂਗੇ, ਨਹੀਂ ਰੱਦ ਕਰ ਦਿਓ। ਜ਼ਰੂਰੀ ਥੋੜ੍ਹਾ ਹੈ ਕਿ ਤੁਸੀਂ ਜਿਹੜੀ ਸਾਡੀ, ਜਦੋਂ ਤੁਹਾਡੇ ਲਈ ਕੋਈ ਚੀਜ਼ ਹੈ, ਮੈਂ ਉਸ ਚੀਜ਼ ਨੂੰ ਕਿਉਂ ਕਰਾਂ ਜੇ ਤੁਹਾਨੂੰ ਪਸੰਦ ਨਹੀਂ।
ਪਰ ਸਰਕਾਰ ਕਿਹੜਾ ਧੱਕੇ ਨਾਲ ਲੈ ਰਹੀ ਹੈ ਜੀ? ਸਰਕਾਰ ਕਹਿ ਰਹੀ ਹੈ ਕਿ ਅਸੀਂ ਕਿਹੜਾ ਧੱਕੇ ਨਾਲ ਲੈ ਰਹੇ ਹਾਂ, ਜਿਹਨੇ ਜਿਹੜਾ ਐਗਰੀ ਹੋਏਗਾ ਦੇ ਦੇਗਾ, ਨਹੀਂ ਐਗਰੀ ਨਾ ਦਿਓ।
ਨਹੀਂ, ਠੀਕ ਹੈ, ਉਹਨਾਂ ਦੀ ਗੱਲ ਐਗਰੀ ਨਹੀਂ, ਪਰ ਇਹਦੇ ਵਿੱਚ ਦੋ ਗੱਲਾਂ ਹੋ ਜਾਂਦੀਆਂ ਨਾ। ਐਕਵਾਇਰ ਹੁੰਦੀ ਤਾਂ ਗਾਂਹ ਰੇਟ ਅਸੀਂ ਅੱਗੇ ਬੰਦਾ ਵੇਚ ਸਕਦਾ ਸੀ, ਹੁਣ ਵੇਚਣ ਵਾਲਾ ਕੰਮ ਤਾਂ ਖਤਮ ਹੋ ਗਿਆ ਨਾ। ਸਰਕਾਰ ਐਕਵਾਇਰ ਕਰੇਗੀ। ਕਈ ਲੋਕਾਂ ਦੇ ਦੇਖੋ, ਹਰ ਬੰਦੇ ਦੇ, ਉਹੀ ਪਹਿਲਾਂ ਵੀ ਮੈਂ ਗੱਲ ਕਰਕੇ ਹਟਿਆ, ਅਲੱਗ-ਅਲੱਗ ਉਹ ਨੇ। ਹੁਣ ਕੱਲ੍ਹ ਬੰਦਾ ਕਹਿ ਰਿਹਾ ਸੀ ਸਾਨੂੰ ਕਮਰਸ਼ੀਅਲ ਮਿਲਣੇ ਨੇ ਪਲਾਟ, ਪਰ ਕਹਿੰਦਾ ਸਾਨੂੰ ਬਿਜ਼ਨਸ ਕਰਨਾ ਨਹੀਂ ਆਉਂਦਾ। ਹੁਣ ਜੇ ਸਾਨੂੰ ਬਿਜ਼ਨਸ ਕਰਨਾ ਸਾਨੂੰ ਨਹੀਂ ਆਉਂਦਾ, ਅਸੀਂ ਉੱਥੇ ਕਮਰਸ਼ੀਅਲ ਪਲਾਟ ਲੈ ਕੇ ਕਰਨਾ ਕੀ ਆ? ਸੋ ਉਹਨਾਂ ਲੋਕਾਂ ਦਾ ਪਹਿਲਾਂ ਜਿਹੜੇ ਬੇਸਿਕ ਢਾਂਚਾ ਹੈਗਾ ਆ ਵੀ ਉਹਨਾਂ ਨੂੰ ਕੀ ਚੀਜ਼ ਚਾਹੀਦੀ ਆ, ਕੀ ਨਹੀਂ, ਸਰਕਾਰਾਂ ਦਾ ਫਰਜ਼ ਬਣਦਾ ਇਹ ਸਰਪੰਚ ਲੈਵਲ ਤੇ, ਬਲਾਕ ਸੰਮਤੀ ਲੈਵਲ ਤੇ, ਕੋਈ ਹੋਰ ਬੜੇ ਲੈਵਲ ਨੇ, ਇਹ ਸਰਕਾਰੀ ਨੁਮਾਇੰਦੇ ਨੇ, ਇਹਨਾਂ ਤੋਂ ਉਹ ਪਿੰਡਾਂ ਦੇ ਵਿੱਚ ਮਤੇ ਪਾਉਣ ਵੀ ਅਸੀਂ ਹੱਕ 'ਚ ਹਾਂ ਜਾਂ ਵਿਰੋਧ 'ਚ ਹਾਂ। ਜੇ ਵਿਰੋਧ 'ਚ ਹਾਂ ਤਾਂ ਉਸ ਪਾਲਿਸੀ ਨੂੰ ਰੱਦ ਕਰ ਦੇਣ, ਜੇ ਹੱਕ 'ਚ ਹੈ ਤਾਂ ਉਸ ਪਾਲਿਸੀ ਨੂੰ ਲਾਗੂ ਕਰ ਦੇਣ।
ਤੇ ਗੱਲ ਇਹ ਹੈ ਜੀ, ਇਹ ਪੰਜਾਬ ਦੇ ਜਿੰਮਿਆਂ ਨੂੰ ਨਿੱਤ ਮੁਹਿੰਮਾਂ। ਅੱਜ ਜਿਹੜਾ ਇਹ ਕੁਛ ਸਕੀਮਾਂ ਬਾਰ-ਬਾਰ ਕਿਤੇ ਕਾਲੇ ਬਿੱਲ ਲਿਆਂਦੇ, ਕਿਤੇ ਲੈਂਡ ਪੂਲਿੰਗ ਲਿਆਂਦੀ, ਅਲੱਗ-ਅਲੱਗ ਇਹ ਲਿਆਂਦੀਆਂ ਜਾ ਰਹੀਆਂ ਨੇ। ਇਹ ਸਰਕਾਰਾਂ ਦਾ ਜੋ ਕੇਂਦਰ ਸਰਕਾਰ ਦੀ ਸਕੀਮ ਹੈ, ਉਹ ਪੰਜਾਬ ਸਰਕਾਰ ਉਹਦੇ ਅੰਡਰ ਰਹਿ ਕੇ ਅੱਜ ਕੰਮ ਕਰ ਰਹੀ ਹੈ ਕਿ ਕਿਸਾਨੀ ਨੂੰ ਖਤਮ ਕਰਨ ਦੀ ਇੱਕ ਕੋਝੀ ਸਾਜ਼ਿਸ਼ ਹੈ। ਪਹਿਲਾਂ ਇੱਕ ਸਵਾਲ ਉੱਠਦਾ ਹੈ ਕਿ ਮਲਵਿੰਦਰ ਕੰਗ ਨੇ ਵਿਰੋਧ ਕਰ ਦਿੱਤਾ ਜਾਂ ਦੂਜੇ ਵਿਧਾਇਕ ਨੇ ਵਿਰੋਧ ਕਰ ਦਿੱਤਾ, ਇਹ ਵੀ ਇੱਕ ਸਾਨੂੰ ਲੁਭਾਉਣ ਦੇ ਲਈ ਸ਼ੜਯੰਤਰ ਹੈ। ਜੇ ਉਹਨਾਂ ਨੇ ਵਿਰੋਧ ਕਰ ਦਿੱਤਾ, ਉਹਨਾਂ ਦੀ ਸਰਕਾਰ ਉਹ ਵਿੱਚ ਬੈਠ ਕੇ ਤੁਹਾਡਾ ਮਸਲਾ ਕਿਉਂ ਨਹੀਂ ਹੱਲ ਕਰਵਾ ਦਿੰਦੇ? ਜਦੋਂ ਅਸੀਂ ਸਾਰੇ ਕਿਸਾਨ ਸੜਕਾਂ ਤੇ ਅੱਜ ਪੰਜਾਬ ਵਿੱਚ ਉਤਰੇ ਨੇ, ਜਦੋਂ ਉਹ ਚਾਹੁੰਦੇ ਕਿ ਸਾਨੂੰ, ਜੇ ਤਾਂ ਇਹ ਕਹਿੰਦੇ ਆ 70% ਵੀ ਅਸੀਂ ਦੇਣ ਨੂੰ ਤਿਆਰ ਹਾਂ, 30% ਰਹਿ ਗਏ ਤਾਂ ਕੋਈ ਹੋਰ ਗੱਲ ਹੈ। ਅੱਜ 100 ਦਾ 100% ਕਿਸਾਨ ਸੜਕਾਂ ਤੇ ਬੈਠ ਕੇ ਵਿਰੋਧ ਕਰ ਰਿਹਾ ਕਿ ਸਾਨੂੰ ਜਿਵੇਂ ਉਹ ਕਾਲਾ ਕਾਨੂੰਨ ਸੀ, ਉਸੇ ਦਾ ਇੱਕ ਰੂਪ ਹੈ Land Pooling Policy Punjab ਦੇ ਵਿੱਚ, ਅਸੀਂ ਇਹਨੂੰ ਨਹੀਂ ਚਾਹੁੰਦੇ। ਸੋ ਸੰਯੁਕਤ ਕਿਸਾਨ ਮੋਰਚੇ ਵੱਲੋਂ ਅੱਜ ਟਰੈਕਟਰ ਮਾਰਚ ਦਾ ਸੱਦਾ ਦਿੱਤਾ ਗਿਆ ਸੀ। ਲੋਕ ਹਿੱਤ ਮਿਸ਼ਨ BKU Punjab ਵੱਲੋਂ ਟੋਲ ਪਲਾਜ਼ਾ ਬੜੌਦੀ ਤੇ ਇਕੱਤਰਤਾ ਕੀਤੀ ਗਈ ਹੈ। ਹੁਣ ਟਰੈਕਟਰ ਮਾਰਚ ਵੀ ਕੁਰਾਲੀ ਦੇ ਵਿੱਚ ਹੋਵੇਗਾ ਤੇ ਇੱਥੇ ਵੱਡੀ ਗਿਣਤੀ ਵਿੱਚ ਕਿਸਾਨ, ਮਜ਼ਦੂਰ, ਸਾਰੇ ਵਰਗਾਂ ਦੇ ਲੋਕ ਇਕੱਠੇ ਹੋਏ ਨੇ। ਪਰ ਇੱਕ ਗੱਲ ਸਾਨੂੰ ਸਾਰਿਆਂ ਨੂੰ ਸੋਚ ਲੈਣੀ ਚਾਹੀਦੀ ਹੈ, ਇਕੱਲੇ ਕਿਸਾਨਾਂ ਦਾ ਨਹੀਂ, ਵਪਾਰੀ ਵਰਗ ਹੈ, ਦੁਕਾਨਦਾਰ ਵਰਗ ਹੈ, ਮੁਲਾਜ਼ਮ ਵਰਗ ਹੈ। ਅਗਰ ਪੰਜਾਬ ਵਿੱਚ ਖੇਤੀ ਨਹੀਂ ਬਚਦੀ, ਸੂਬਾ ਜਿਹੜਾ ਇਹ ਸਾਡਾ ਖੇਤੀ ਪ੍ਰਧਾਨ ਹੈ, ਫਿਰ ਕਿਸੇ ਦਾ ਵੀ ਕੋਈ ਜਿਹੜਾ ਬਿਜ਼ਨਸ ਹੈ ਉਹ ਕਾਮਯਾਬ ਨਹੀਂ ਹੋ ਸਕਦਾ। ਪੂਰੇ ਵਰਲਡ ਤੇ ਇਹ ਅਸਰ ਪਵੇਗਾ। ਸੋ ਸਾਨੂੰ ਕਿਸਾਨਾਂ ਦੇ ਨਾਲ ਖੜਨਾ ਪਵੇਗਾ। ਅੱਜ ਭਗਵੰਤ ਮਾਨ, ਮੈਂ ਤਾਂ ਇਹ ਕਹਾਂਗਾ, ਕੋਈ ਭਾਵੇਂ ਅੱਜ ਬਿਆਨ ਦੇ ਰਿਹਾ ਹੈ ਹੱਕ ਵਿੱਚ, ਕੋਈ ਵਿਰੋਧ ਵਿੱਚ, ਇਹ ਮੋਦੀ ਵਾਲੀ ਰੂਹ ਉਹਦੇ ਵਿੱਚ ਆ ਚੁੱਕੀ ਹੈ। ਉਹੀ ਮੋਦੀ ਕਾਲੇ ਕਾਨੂੰਨ ਇੱਕ ਰੂਪ ਦੇ ਵਿੱਚ ਪੰਜਾਬ ਦੇ ਵਿੱਚ ਫਿਰ ਲਾਗੂ ਕਰਨਾ ਚਾਹੁੰਦਾ ਹੈ। ਉਹ ਸੰਘਰਸ਼ ਦੇ ਬਾਅਦ ਅੱਜ ਸੰਘਰਸ਼ ਸਾਡਾ ਫੇਰ ਹੋ ਗਿਆ ਹੈ, ਪਰ ਅਸੀਂ ਦਾਅਵੇ ਨਾਲ ਕਹਿੰਦੇ ਹਾਂ ਕਿ Land Pooling Policy ਇੱਥੇ ਕਾਮਯਾਬ ਨਹੀਂ ਹੋਣ ਦਿੱਤੀ ਜਾਵੇਗੀ। ਇਹ ਭਗਵੰਤ ਮਾਨ ਨੂੰ ਵਾਪਸ ਲੈਣੀ ਪਵੇਗੀ। ਹੁਣ ਬਿਗਲ ਵੱਜ ਚੁੱਕਾ ਹੈ ਸੰਯੁਕਤ ਕਿਸਾਨ ਮੋਰਚੇ ਦਾ ਸੰਘਰਸ਼। ਜਿੱਥੇ ਜਿੱਥੇ ਵੀ ਲੋੜ ਪਈ, ਉੱਥੇ ਤੱਕ ਜਾ ਕੇ ਭਾਵੇਂ ਮੁੱਖ ਮੰਤਰੀ ਦੇ ਦਰਵਾਜ਼ੇ ਤੇ ਬੈਠਣਾ ਪਵੇ, ਅਸੀਂ ਤਿਆਰ ਹਾਂ। ਆਪਣੀ ਲੜਾਈ ਲੜਾਂਗੇ, ਆਪਣੇ ਹੱਕ ਪ੍ਰਾਪਤ ਕਰਾਂਗੇ।